ਮਾਨ ਸਾਹਿਬ ਮੁਰਦਾਬਾਦ, ਲੋਕ ਏਕਤਾ ਜਿੰਦਾਬਾਦ।
ਪਰ ਇੱਥੋਂ ਦਾ ਜਿਹੜਾ ਡੀਸੀ ਆ, ਉਹਦਾ ਇੰਨਾ ਘਟੀਆ ਰਵੱਈਆ ਕਿ ਸਾਡਾ ਮਜ਼ਦੂਰਾਂ ਦਾ ਮੰਗ ਪੱਤਰ ਲੈਣ ਵਾਸਤੇ ਨਹੀਂ ਆਇਆ, ਧਰਨਾ ਲਾ ਕੇ ਉੱਥੇ।
ਮੁਕਤੀ ਮੋਰਚਾ ਲਿਬਰੇਸ਼ਨ ਵੱਲੋਂ Punjab ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਸਰਕਾਰ ਨੂੰ ਪਿਛਲੇ ਦਿਨ ਜਿਹੜਾ ਮਜ਼ਦੂਰਾਂ ਦਾ ਮੀਂਹ ਕਾਰਨ ਨੁਕਸਾਨ ਹੋਇਆ ਸੀ ਛੱਤਾਂ ਦਾ, ਘਰਾਂ ਦਾ, ਉਸ ਸੰਬੰਧਿਤ ਮੰਗ ਪੱਤਰ ਦਿੱਤੇ ਗਏ, ਨਰੇਗਾ ਕੰਮ ਸੰਬੰਧਿਤ ਮੰਗ ਪੱਤਰ ਦਿੱਤੇ ਗਏ। ਪਰ ਮਾਨਸਾ ਦੇ ਵਿੱਚ ਉਸ ਸਮੇਂ ਇੱਕ ਵੱਡੀ ਮਤਲਬ ਕਹਿ ਸਕਦੇ ਹਾਂ ਕਿ ਉਥਲ-ਪੁਥਲ ਹੁੰਦੀ ਹੈ ਜਦੋਂ ਕੋਈ ਵੀ ਅਧਿਕਾਰੀ ਸਰਕਾਰ ਦਾ ਮੰਗ ਪੱਤਰ ਲੈਣ ਨਹੀਂ ਆਉਂਦਾ।
ਡੀਸੀ ਮਾਨਸਾ। ਮਾਨ ਸਾਹਿਬ ਮੁਰਦਾਬਾਦ, ਲੋਕ ਏਕਤਾ ਜਿੰਦਾਬਾਦ, ਮਜ਼ਦੂਰਾਂ ਦਾ ਏਕਤਾ ਜਿੰਦਾਬਾਦ।
ਮਾਨਸਾ ਦੇ ਵਿੱਚ ਮਜ਼ਦੂਰਾਂ ਦੇ ਪੁਲਿਸ ਦੀ ਯਾਰ ਮੀਡੀਆ ਮੀਡੀਆ ਮੀਡੀਆ
ਅੱਜ ਅਸੀਂ ਮਜ਼ਦੂਰ ਮੁਕਤੀ ਮੋਰਚਾ Punjab ਵੱਲੋਂ ਪੂਰੇ Punjab ਦੇ ਵਿੱਚ ਡੀਸੀ ਦਫ਼ਤਰਾਂ ਦੇ ਘਰਾਂ ਮੂਹਰੇ ਧਰਨੇ ਲਾ ਕੇ ਜੋ ਪਿਛਲੇ ਦਿਨੀ ਮਤਲਬ ਕਿ ਮਜ਼ਦੂਰਾਂ ਦੇ ਘਰ ਡਿੱਗੇ ਨੇ, ਘਰ ਪਾਟੇ ਨੇ, ਦਿਹਾੜੀਆਂ ਟੁੱਟੀਆਂ ਨੇ, ਉਹਨਾਂ ਦਾ ਮੁਆਵਜ਼ੇ ਲੈਣ ਦੇ ਲਈ Punjab ਸਰਕਾਰ ਨੂੰ ਇੱਕ ਮੰਗ ਪੱਤਰ ਦੇਣਾ ਸੀ। ਪਰ ਇੱਥੋਂ ਦਾ ਜਿਹੜਾ ਡੀਸੀ ਆ, ਉਹਦਾ ਇੰਨਾ ਘਟੀਆ ਰਵੱਈਆ ਕਿ ਸਾਡਾ ਮਜ਼ਦੂਰਾਂ ਦਾ ਮੰਗ ਪੱਤਰ ਲੈਣ ਵਾਸਤੇ ਨਹੀਂ ਆਇਆ। ਔਰ ਅਸੀਂ ਤੜਕੇ ਸਵੇਰ ਤੋਂ 9 ਵਜੇ ਤੋਂ ਧਰਨਾ ਲਾ ਕੇ ਉੱਥੇ ਬੈਠੇ ਹੋਏ ਹਾਂ। ਅਸੀਂ ਬਾਰ-ਬਾਰ ਜਿਹੜੇ ਇੰਟੈਲੀਜੈਂਸੀ ਵਾਲੇ ਨੇ, ਜ਼ਿੰਮੇਵਾਰ ਅਧਿਕਾਰੀ ਨੇ ਇੱਥੇ Punjab ਪੁਲਿਸ ਦੇ, ਉਹਨਾਂ ਨੂੰ ਵੀ ਬੇਨਤੀ ਕੀਤੀ ਵੀ ਭਾਈ ਸਾਡਾ ਮੰਗ ਪੱਤਰ ਲੈ ਜਾਓ, ਜ਼ਿੰਮੇਵਾਰ ਏਡੀਸੀ ਲੈ ਜੇ, ਡੀਸੀ ਲੈ ਜੇ, ਤਾਂ ਮਤਲਬ ਉਹਨਾਂ ਦੀ ਵੀ ਨਹੀਂ ਸੁਣੀ ਔਰ ਸਾਡੀ ਵੀ ਨਹੀਂ ਸੁਣੀ। ਔਰ ਅੱਕ ਕੇ ਅਸੀਂ ਮਤਲਬ ਕਿ ਅੱਜ ਹੁਣ ਆ ਜਿਹੜਾ ਕੰਪਲੈਕਸ ਦਾ ਡੀਸੀ ਦਾ ਮਾਨਸਾ ਦਾ, ਉਹਦਾ ਘਿਰਾਓ ਕੀਤਾ ਹੋਇਆ ਔਰ ਓਨਾ ਚਿਰ ਇਹ ਘਿਰਾਓ ਛੱਡਾਂਗੇ ਨਹੀਂ ਜਿੰਨਾ ਚਿਰ ਮਤਲਬ ਕਿ ਡੀਸੀ ਏਡੀਸੀ ਆ ਕੇ ਸਾਡਾ ਜਿਹੜਾ ਮੰਗ ਪੱਤਰ ਹੈ ਉਹ ਨਹੀਂ ਲੈ ਕੇ ਜਾਊਗਾ।
ਅੱਜ ਹੋ ਰਿਹਾ ਇਹ ਸਾਰਾ ਕੀ ਕਰਨਾ?
ਕਿਸੇ ਇੱਥੋਂ ਦੇ ਪ੍ਰਸ਼ਾਸਨ ਕੋਲੇ ਮੰਗ ਪੱਤਰ ਲੈਣ ਦਾ ਟਾਈਮ ਨਹੀਂ, ਏਸੀ ਕਮਰੇ 'ਚ ਬੈਠੇ ਨੇ। ਅਸੀਂ ਸਵੇਰੇ ਦੇ ਕਹੀ ਜਾਂਦੇ ਹਾਂ 2 ਵਜੇ ਤੱਕ। ਇਹਨਾਂ ਨੇ ਮਤਲਬ ਡੀਸੀ ਸਾਹਿਬ ਕਹਿੰਦੇ ਆਉਂਦੇ ਆ, ਕਿਸੇ ਨੂੰ ਭੇਜਦੇ ਹਾਂ, ਹਾਲੇ ਤੱਕ ਕੋਈ ਨਹੀਂ ਆਇਆ। ਮਜਬੂਰੀ 'ਚ ਅਸੀਂ ਕਿਹਾ ਵੀ ਅਸੀਂ ਵਗ ਚੱਲਦੇ ਹਾਂ, ਤਾਂ ਜਾ ਕੇ ਇੱਥੇ ਆਏ ਹਾਂ। ਪਹਿਲਾਂ ਵੀ ਮਤਲਬ ਹਜ਼ਾਰਾਂ ਬੰਦਾ ਇਕੱਠਾ ਹੁੰਦਾ, ਉਹਦਾ ਮੰਗ ਪੱਤਰ ਲੈਣ ਵਾਸਤੇ ਸਮਾਂ ਨਹੀਂ।
ਆਇਓ, ਕੀ ਕਰਨਾ ਹੈ?
ਡੀਸੀ ਸਾਹਿਬ ਆਏ ਨੇ ਮੰਗ ਪੱਤਰ ਲੈਣ ਵਾਸਤੇ। ਇਹ ਮਜ਼ਦੂਰਾਂ ਨੂੰ ਧੱਕੇਸ਼ਾਹੀ ਕਰ ਰਹੇ ਨੇ, ਮਜ਼ਦੂਰਾਂ ਨੇ ਕੋਈ ਗੱਲਬਾਤ ਨਹੀਂ ਸੁਣ ਰਹੇ। ਪਿਛਲੀ ਵਾਰੀ ਵੀ ਮੰਗ ਪੱਤਰ ਲੈਣ ਤੋਂ ਇਨਕਾਰ ਕੀਤਾ। ਇਹ ਡੀਸੀ ਆਪ ਏਸੀ ਕਮਰੇ ਦੇ ਬੈਠੇ ਮਜ਼ਦੂਰਾਂ ਦੀ ਗੱਲ ਨਹੀਂ ਸੁਣ ਰਿਹਾ। ਇਸ ਕਰਕੇ ਅਸੀਂ ਆਪਣੇ ਹੱਕ ਲੈਣ ਜਾਣਦੇ ਹਾਂ।
9 ਵਜੇ ਦੇ ਸੜਕਾਂ ਤੇ ਬੈਠੇ ਆ।
ਇਹ ਜਿਹੜੀ ਡੀਸੀ ਹੈ ਨਾ, ਇਹ ਹੰਕਾਰ ਦੇ ਵਿੱਚ ਹੈ। ਅਸੀਂ ਵੀ ਗਏ ਸੀ ਉਹਨੂੰ, ਇਹ ਕਹਿੰਦੀ ਮੈਂ ਗੱਲ ਨਹੀਂ ਸੁਣਦੀ ਹੈਗੀ। ਗੱਲ ਜਿੰਨੇ ਵਾਰੀ ਇਹ ਨੌਕਰੀ ਕਾਹਦੀ ਲੈਂਦੀ ਹੈ? ਇਹ ਨੌਕਰੀ ਆਪਦੇ ਕੰਮਾਂ ਦੀ ਲੈਂਦੀ ਹੈ। ਤੂੰ ਕਿਉਂ ਨਹੀਂ ਇਹ ਸੁਣਦੀ ਮਜ਼ਦੂਰ ਕਿਸਾਨਾਂ ਦੀ? ਸਾਡੇ ਦੋਸਤ ਦੀ ਪਰਵਾਹ ਨੇ, ਉਹਨੇ ਸੁਣਦੀ ਨਹੀਂ। ਕਹਿੰਦੀ ਮੈਂ ਅਸੀਂ ਸੁਣਾ ਕੇ ਜਾਂਗੇ ਇਹਨੂੰ, ਇੱਥੋਂ ਚੱਲਦਾ ਕਰਾਂਗੇ ਜੀ। ਮੁਰਦਾਬਾਦ, ਮੁਰਦਾਬਾਦ।
ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਅਧਿਕਾਰੀਆਂ ਨੇ ਡੀਸੀ ਇੱਧਰ ਪੂਰਾ ਡੀਸੀ ਦਫ਼ਤਰ ਘੇਰਿਆ ਹੋਇਆ। ਡੀਸੀ ਦਫ਼ਤਰਾਂ ਨੂੰ ਮਜ਼ਦੂਰਾਂ ਨੇ ਪੂਰੇ ਤੋੜ ਦਿੱਤਾ ਹੈ। ਡੀਸੀ ਦੇਖ ਸਕਦੇ ਹੋ ਕਿ ਅੰਦਰ ਡੀਸੀ ਆਫਿਸ ਹੈ, ਡੀਸੀ ਆਫਿਸ ਤੱਕ ਆ ਗਏ ਨੇ ਮਜ਼ਦੂਰ। ਪੂਰਾ ਮਸਲਾ ਜੋ ਭਖਿਆ ਹੋਇਆ ਹੈ ਮਜ਼ਦੂਰਾਂ ਤੇ ਡੀਸੀ ਦੇ ਵਿਚਕਾਰ।
ਮਜ਼ਦੂਰ ਮੁਕਤੀ ਮੋਰਚਾ ਲਵਰਸ਼ਨ ਜਿੰਦਾਬਾਦ। ਘਟੀਆ ਡੀਸੀ ਹਾਏ ਹਾਏ, ਮਜ਼ਦੂਰ ਵਿਰੋਧੀ ਘਟੀਆ ਡੀਸੀ ਮੁਰਦਾਬਾਦ। ਕਰੋ ਸਿਆਪਾ ਮੁਰਦਾਬਾਦ।
ਸੋ ਇੱਥੋਂ ਦਾ ਡੀਸੀ ਹੈ ਜਿਹੜਾ, ਉਹ ਕਹਿੰਦਾ ਮੈਂ ਮਜ਼ਦੂਰ ਹਿਤੈਸ਼ੀ ਆ। ਅੱਜ ਉਹ ਮਜ਼ਦੂਰਾਂ ਦੇ ਮੰਗ ਪੱਤਰ ਲੈਣ ਤੋਂ ਕਿਨਾਰਾ ਕਰ ਗਿਆ, ਕਿਉਂਕਿ ਮਜ਼ਦੂਰਾਂ ਨੇ ਕਿਹੜਾ ਇੱਥੇ ਕੁਛ ਹਥਿਆਰ ਚਲਾਉਣੇ ਸੀ, ਮੰਗ ਪੱਤਰ ਹੀ ਦੇਣਾ ਸੀਗਾ। ਉਹ ਮੰਗ ਪੱਤਰ ਲੈਣ ਤੋਂ ਅੱਜ ਕਿਨਾਰਾ ਕਰ ਗਿਆ। ਮਜ਼ਦੂਰ ਇੱਥੋਂ ਨਹੀਂ ਜਾਣਗੇ ਜਿੰਨਾ ਚਿਰ ਉਹ ਮੰਗ ਪੱਤਰ ਨਹੀਂ ਲਊਗਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਤਿੱਖਾ ਸੰਘਰਸ਼ ਹੋਰ ਕਰਾਂਗੇ। ਜਿੰਨਾ ਚਿਰ ਮਨਰੇਗਾ ਦਾ ਕੰਮ ਨਹੀਂ ਚਲਾਉਂਦੇ ਇਹ, ਤਾਂ ਇਸੇ ਲੋਟ ਹੀ ਇਹਨਾਂ ਦਾ ਪਿੱਟ ਸਿਆਪਾ ਕਰਦੇ ਰਹਾਂਗੇ। ਸੋ ਅਸੀਂ ਡੀਸੀ ਨੂੰ ਬੇਨਤੀ ਕਰਦੇ ਹਾਂ ਵੀ ਉਹ ਮੰਗ ਪੱਤਰ ਲੈ ਕੇ ਜਾਣ, ਜੇ ਨਾ ਮੰਗ ਪੱਤਰ ਲੈ ਕੇ ਜਾਣਗੇ ਤਾਂ ਇੱਥੇ ਅਸੀਂ ਡਟੇ ਹੀ ਰਹਾਂਗੇ, ਨਾ ਆਪ ਜਾਵਾਂਗੇ ਨਾ ਜਾਣ ਦੇਵਾਂਗੇ।
ਅਸੀਂ ਮੰਗ ਪੱਤਰ ਦੇਣ ਆਏ ਹਾਂ ਜੀ, ਸਾਡੀ ਕੋਈ ਸੁਣਵਾਈ ਨਹੀਂ ਹੋਈ ਇੱਥੇ। ਸਾਨੂੰ ਸਵੇਰ ਤੋਂ ਬੈਠੇ ਹਾਂ ਜੀ, ਅਸੀਂ 11 ਵਜੇ ਤੋਂ ਬੈਠੇ ਹਾਂ, ਸਾਡੀ ਕੋਈ ਡੀਸੀ ਨੇ ਸੁਣਵਾਈ ਨਹੀਂ ਕੀਤੀ ਜੀ। ਅਸੀਂ ਬਹੁਤ ਦੁਖੀ ਹਾਂ, ਸਾਡਾ ਕੰਮ ਚੱਲਦਾ ਕੀਤਾ ਜਾਵੇ, ਨਰੇਗਾ ਦਾ ਮਜ਼ਦੂਰਾਂ ਦਾ ਕੰਮ ਸਾਰਿਆਂ ਦਾ ਚਾਲੂ ਕੀਤਾ ਜਾਵੇ ਤੇ ਸਾਡੀ ਗੱਲ ਸੁਣੀ ਜਾਵੇ।
ਚਲੋ ਹੁਣ ਬਹਿ ਜਾਓ ਸਾਰੇ, ਬਹਿ ਜਾਓ ਸਾਰੇ, ਬਹਿ ਜਾਓ ਬਾਈ, ਬਹਿ ਜਾਓ ਬਾਈ, ਬਹਿ ਜਾਓ।
ਅੱਜ ਜੋ ਇਸ ਧਰਨੇ ਵਿੱਚ ਮੰਗ ਪੱਤਰ ਦਿੱਤੇ ਗਏ ਨੇ, ਮੈਂ ਵਿਸ਼ਵਾਸ ਦਿਵਾਉਣਾ ਵੀ ਇਹ ਉੱਚ ਅਧਿਕਾਰੀਆਂ ਰਾਹੀਂ ਜਿਹੜੇ ਦਫ਼ਤਰਾਂ ਨਾਲ ਸੰਬੰਧਿਤ ਨੇ ਉੱਥੇ ਪਹੁੰਚਾਏ ਜਾਣਗੇ। ਇਸ ਤੋਂ ਇਲਾਵਾ ਜਿਹੜੇ Punjab ਸਰਕਾਰ ਜਾਂ ਉੱਚ ਦਫ਼ਤਰਾਂ ਨਾਲ ਸੰਬੰਧਿਤ ਹੋਏ ਉੱਥੇ ਪਹੁੰਚਾਏ ਜਾਣਗੇ। ਇਹਨਾਂ ਤੇ ਜ਼ਰੂਰ ਕਾਰਵਾਈ ਹੋਏਗੀ। ਜੋ ਤੁਸੀਂ ਮੰਗ ਪੱਤਰ ਨਾ ਲੈਣ ਦੀ ਗੱਲ ਕੀਤੀ ਹੈ, ਉਹ ਐਕਚੁਅਲੀ ਅੱਜ ਡੀਐਸਪੀ ਸਾਹਿਬ ਤੇ ਮੈਂ ਦੋਨੇ ਫੀਲਡ 'ਚ ਸੀਗੇ। ਅਸੀਂ ਪਹਿਲਾਂ ਹੀਰੋ ਕਲਾਂ ਪਿੰਡ ਸੀ, ਧਲੇਵਾਂ ਵੀ ਜਾ ਕੇ ਆਏ ਹਾਂ, ਢੈਪੀ ਵੀ ਗਏ ਸੀ, ਭੀਖੀ ਵੀ ਗਏ ਸੀ। ਉਸ ਤੋਂ ਬਾਅਦ ਜਦੋਂ ਵੀ ਪਤਾ ਲੱਗਿਆ ਇੱਥੇ ਨਾਲ ਦੀ ਨਾਲ ਚੱਲ ਪਿਆ ਸੀ ਮੈਂ ਉੱਥੋਂ। ਤੇ ਡੀਸੀ ਮੈਡਮ ਐਕਚੁਅਲੀ ਉਹ ਵੀ ਮੰਗ ਪੱਤਰ ਲੈਣ 'ਚ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਉਹ ਐਕਚੁਅਲੀ ਵੀਡੀਓ ਕਾਨਫਰੰਸ ਹੀ ਇੱਥੇ ਲੰਬੀ ਇੰਨੀ ਜ਼ਿਆਦਾ ਲੰਬੀ ਚੱਲ ਰਹੀ ਹੈ, ਹੁਣ ਵੀ ਚੱਲ ਰਹੀ ਹੈ। ਉਹਨਾਂ ਵੱਲੋਂ ਇਹੀ ਮੈਸੇਜ ਸੀਗਾ ਵੀ ਮੇਰੇ ਕੋਲ ਜੇ ਮੰਗ ਪੱਤਰ ਲੈ ਕੇ ਆਉਣਾ, ਮੈਂ ਬਾਹਰ ਆ ਕੇ ਵੀ ਲੈ ਲੂੰ, ਕੋਈ ਪ੍ਰੋਬਲਮ ਨਹੀਂ ਹੈਗੀ। ਪਰ ਕਿਉਂਕਿ ਵੀਸੀ ਚੱਲ ਰਹੀ, ਇਸ ਕਰਕੇ ਜਿਹੜੇ ਤੁਹਾਡੇ ਧਰਨੇ ਦੇ ਨੁਮਾਇੰਦੇ ਨੇ, ਮੇਨ ਪ੍ਰਧਾਨ ਨੇ, ਉਹ ਉੱਥੇ ਅੰਦਰ ਆ ਕੇ ਆਪਣੀ ਗੱਲਬਾਤ ਕਰਕੇ ਆਪਣੇ ਮੰਗ ਪੱਤਰ ਉੱਥੇ ਦੇ ਸਕਦੇ ਸੀ। ਜਿੱਥੇ ਏਡੀਸੀ ਸਰ ਦੀ ਗੱਲ ਕੀਤੀ, ਏਡੀਸੀ ਸਾਹਿਬ ਇੱਕੋ ਹੀ ਨੇ ਸਾਡੇ, ਉਹਨਾਂ ਕੋਲ ਹੀ ਏਡੀਸੀ ਜਨਰਲ ਤੇ ਏਡੀਸੀ ਡਿਵੈਲਪਮੈਂਟ ਦਾ ਚਾਰਜ ਇੱਕੋ ਹੀ ਆਫੀਸਰ ਕੋਲ ਹੈ। ਉਹ ਵੀ ਅੱਜ ਕਿਸੇ ਕੋਰਟ ਦੇ ਵਿੱਚ ਗਏ ਨੇ, ਨਹੀਂ ਉਹ ਵੀ ਆ ਜਾਂਦੇ, ਕੋਈ ਪ੍ਰੋਬਲਮ ਨਹੀਂ ਸੀ। ਤੇ ਜੋ ਵੀ ਤੁਸੀਂ ਆਹ ਮੰਗ ਪੱਤਰ ਅੱਜ ਦਿੱਤਾ, ਮੈਂ ਵਿਸ਼ਵਾਸ ਦਿਵਾਉਣਾ ਕਿ ਇਹ ਜਿਹੜੇ ਵੀ ਦਫ਼ਤਰ ਜਾਂ ਅਧਿਕਾਰੀ ਨਾਲ ਸੰਬੰਧਿਤ ਹੋਇਆ ਉੱਥੇ ਪਹੁੰਚਾਇਆ ਜਾਏਗਾ। ਜਿਹੜਾ ਤੁਸੀਂ house to house house damage ਦਾ ਦਰਖਾਸਤਾਂ ਦਿੱਤੀਆਂ ਨੇ, ਸਾਡਾ ਸਰਵੇ ਵੈਸੇ ਆਲਰੇਡੀ ਚੱਲ ਰਿਹਾ ਪਿੰਡ ਵਾਈਜ਼, ਹਰੇਕ ਪਿੰਡ ਦੇ ਵਿੱਚ ਸਰਵੇ ਹੋ ਰਿਹਾ ਤੇ ਕਈ ਪਿੰਡਾਂ 'ਚ ਕੰਪਲੀਟ ਵੀ ਹੋ ਗਿਆ ਤੇ ਕਈਆਂ 'ਚ ਚੱਲ ਵੀ ਰਿਹਾ। ਇਸੇ ਪ੍ਰਕਾਰ ਹੀ ਫਸਲਾਂ ਦਾ ਜਿਹੜਾ ਖਰਾਬਾ ਉਹ ਵੀ ਚੱਲ ਰਿਹਾ ਤੇ ਹੋਊਗਾ, ਸਾਰੇ ਪਿੰਡਾਂ 'ਚ ਹੀ ਹੋਊਗਾ। 245 ਪਿੰਡ ਨੇ ਆਪਣੇ, ਹਰੇਕ ਪਿੰਡ 'ਚ ਜੇਈ ਦੀ ਡਿਊਟੀ ਲੱਗੀ ਹੋਈ ਹੈ, ਚਾਹੇ ਉਹ PWD ਮਹਿਕਮੇ ਦਾ ਹੋਵੇ, ਚਾਹੇ ਪੰਚਾਇਤੀ ਰਾਜ ਮਹਿਕਮੇ ਦਾ ਹੋਵੇ, ਤੇ ਉਹ ਕਰ ਰਹੇ ਨੇ, ਡਿਊਟੀ ਲੱਗੀ ਹੋਈ ਹੈ ਪ੍ਰੋਪਰ। ਕਿਉਂਕਿ ਕੰਮ ਥੋੜ੍ਹਾ ਲੰਬਾ ਹੈ, ਨੁਕਸਾਨ ਥੋੜ੍ਹਾ ਜ਼ਿਆਦਾ ਸੀਗਾ, ਇਸ ਕਰਕੇ ਟਾਈਮ ਲੱਗ ਰਿਹਾ। ਐਪ ਬਣੀ ਹੋਈ ਹੈ, ਫੋਟੋ ਕਲਿੱਕ ਕਰਕੇ ਅਪਲੋਡ ਵੀ ਕਰਦੇ ਨੇ, ਸਾਰਾ ਕੁਝ ਹੋ ਰਿਹਾ। ਫਿਰ ਵੀ ਅਸੀਂ ਜਿਹੜੀਆਂ ਤੁਹਾਡੀਆਂ ਤੁਸੀਂ ਦਰਖਾਸਤਾਂ ਦਿੱਤੀਆਂ ਨੇ, ਅਸੀਂ ਉਹ ਕੰਸਰਨਡ ਜੇਈ ਨੂੰ ਪਹੁੰਚਾ ਕੇ ਉਹ ਇਹਨਾਂ ਤੇ ਗੌਰ ਜ਼ਰੂਰ ਕਰਨਗੇ, ਇਹਨਾਂ ਦਾ ਦੁਬਾਰੇ ਮੌਕਾ ਦੇਖਣਗੇ ਜਾਂ ਨਹੀਂ ਦੇਖਿਆ। ਧੰਨਵਾਦ।
ਇੱਕ ਉਹ ਅੰਗਰੇਜ਼ ਸਿੰਘ ਵਾਲੇ।